ਹਾਂਜੀ ਮੈਮ, ਅੱਜ ਪਹੁੰਚੇ ਹੋ ਤੁਸੀਂ, ਕਲਗੀਧਰ ਟਰਸਟ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ, ਗੱਦੇ ਤੇ ਮੰਜੇ ਜਿਹੜੇ ਆ ਪਿੰਡ ਵਾਲਿਆਂ ਨੂੰ ਦਿੱਤੇ ਆ। ਕੀ ਕਹਿਣਾ ਚਾਹੋਗੇ ਤੇ ਕਿਸ ਤਰ੍ਹਾਂ ਦਾ ਕੰਮ ਕਰ ਰਹੇ ਹੈ ਟਰਸਟ?
ਜੀ, ਅੱਜ ਸਾਡੇ ਕੋਲ ਇੱਥੇ ਅ, ਜਿਹੜੇ ਪਿੰਡ ਹੈਗੇ ਨੇ ਨੰਗਲ ਸੋਲ, ਪੰਜ ਗਰਾਈਆਂ, ਉਹਨਾਂ ਦੇ ਲੋਕਾਂ ਨੂੰ ਅਸੀਂ, ਜਿਹੜੇ ਗਰੀਬ ਤਬਕੇ ਦੇ ਲੋਕ ਹੈਗੇ ਨੇ, ਹੜ੍ਹ ਦੇ ਵਿੱਚ ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਨੇ, ਤੇ ਸਾਡੇ ਕੋਲ ਬੜੂ ਸਾਹਿਬ ਵਾਲੇ ਬਾਬਾ ਜੀ ਕਲਗੀਧਰ ਟਰਸਟ ਵੱਲੋਂ ਮੌਜੂਦ ਨੇ। ਉਹਨਾਂ ਨੇ ਬਹੁਤ ਇਹਦੇ ਵਿੱਚ ਅ, ਸਾਥ ਦਿੱਤਾ ਹੈ, ਬਹੁਤ ਸਪੋਰਟ ਕੀਤੀ ਹੈ। ਅਸੀਂ ਇੱਥੇ ਅੱਜ ਜਿਹੜੇ ਲੋਕ ਨੇ ਉਹਨਾਂ ਨੂੰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਡਿਸਟ੍ਰੀਬਿਊਟ ਕਰਾਂਗੇ ਤਾਂ ਕਿ ਉਹ ਆਪਣੀ ਅੱਗੇ ਵਾਲੀ ਹੁਣ ਜਿਹੜਾ ਟਾਈਮ ਹੈਗਾ ਉਹਨੂੰ ਨਾਰਮਲਾਈਜ਼ ਕਰ ਸਕਣ।
ਕੀ ਕੁਝ ਲੈ ਕੇ ਆਏ ਨੇ ਬਾਬਾ ਜੀ ਦੇਣ ਵਾਸਤੇ?
ਇਹਦੇ ਵਿੱਚ ਸਾਡੇ ਕੋਲ ਕਿੱਟ ਜਿਹੜੀਆਂ ਮੌਜੂਦ ਨੇ, ਉਹਦੇ ਵਿੱਚ ਬੇਸਿਕ ਚੀਜ਼ਾਂ ਨੇ, ਰਾਸ਼ਨ ਹੈ। ਰਾਸ਼ਨ ਤੋਂ ਇਲਾਵਾ ਉਹਨਾਂ ਨੂੰ ਅਸੀਂ ਫੋਲਡਿੰਗ ਬੈੱਡਸ ਦੇ ਰਹੇ ਹਾਂ, ਮੈਟਰਸ ਦੇ ਰਹੇ ਹਾਂ, ਕੁਝ ਬਕੇਟਸ ਨੇ, ਤਾਂ ਕਿ ਉਹ ਆਪਣੀਆਂ ਜਿਹੜੀਆਂ ਨਾਰਮਲ ਅਸੈਂਸ਼ੀਅਲ ਚੀਜ਼ਾਂ ਹੈਗੀਆਂ ਨੇ, ਉਹ ਉਹਨਾਂ ਨੂੰ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਕੋਈ ਦਿੱਕਤ ਨਾ ਆਵੇ।
ਮੈਮ, ਹੜ੍ਹਾਂ ਦੇ ਦੌਰਾਨ ਕਾਫੀ ਕੰਮ ਕੀਤਾ ਗਿਆ ਐਡਮਿਨਿਸਟ੍ਰੇਸ਼ਨ ਵੱਲੋਂ। ਹੜ੍ਹਾਂ ਤੋਂ ਬਾਅਦ ਜਿਹੜੇ ਲੋਕਾਂ ਨੂੰ ਜ਼ਰੂਰਤਾਂ ਨੇ, ਜਿਸ ਤਰ੍ਹਾਂ ਕਿ ਘਰਾਂ ਦੀਆਂ ਬਹੁਤ ਚੀਜ਼ਾਂ ਜਿਹੜੀਆਂ ਸੜ ਚੁੱਕੀਆਂ ਨੇ, ਉਹਦੇ ਵਿੱਚ ਵੀ ਬਾਬਾ ਜੀ ਵੱਲੋਂ ਦੱਸਿਆ ਜਾ ਰਿਹਾ ਕਾਫੀ ਮਦਦ ਕੀਤੀ ਜਾ ਰਹੀ ਹੈ ਰਿਪੇਅਰ ਵਾਸਤੇ, ਪਲੰਬਿੰਗ ਵਾਸਤੇ, ਇਲੈਕਟ੍ਰੀਸ਼ਨ ਵਾਸਤੇ। ਉਹਦੇ ਬਾਰੇ ਕੀ ਕਹਿਣਾ?
ਜੀ, ਅਸੀਂ ਇਹੀ ਡਿਸਕਸ ਕਰ ਰਹੇ ਸੀ ਕਿ ਜਿੰਨੇ ਵੀ ਹੁਣ ਹੜ੍ਹਾਂ ਦੇ ਵਿੱਚ ਘਰਾਂ ਦਾ ਨੁਕਸਾਨ ਹੋਇਆ, ਜਿਵੇਂ ਅਸੀਂ ਗੁਰਦੁਆਰਾ ਸਾਹਿਬ 'ਚ ਵੀ ਬੈਠੇ ਹਾਂ ਤੇ ਪਤਾ ਲੱਗ ਰਿਹਾ ਕਿ ਇੱਥੇ ਕਿੰਨਾ ਜ਼ਿਆਦਾ ਪਾਣੀ ਆਇਆ ਸੀ। ਸੋ ਘਰਾਂ ਦੇ ਵਿੱਚ ਬੇਸਿਕ ਮੇਨਟੇਨੈਂਸ ਦੀ ਜ਼ਰੂਰਤ ਹੋਏਗੀ, ਉਹਨਾਂ ਦੀ ਰਿਪੇਅਰ ਦੀ ਜ਼ਰੂਰਤ ਹੋਏਗੀ। ਉਹ ਫਿਰ ਅਸੀਂ ਅ, ਬਾਬਾ ਜੀ ਨਾਲ ਟਾਈ ਅਪ ਕਰਕੇ ਅ, ਘਰਾਂ ਦੀ ਰਿਪੇਅਰ ਦਾ ਕੰਮ ਸ਼ੁਰੂ ਕਰਵਾਵਾਂਗੇ।
ਹਾਂਜੀ ਸਰ, ਅੱਜ ਕਿਹੜੇ ਪਿੰਡ ਦੇ ਵਿੱਚ ਪਹੁੰਚੇ ਹੋ? ਬਾਬਾ ਜੀ ਆਏ ਨੇ, ਕੀ ਕੁਝ ਦੇ ਰਹੇ ਆਪਾਂ ਲੋਕਾਂ ਨੂੰ?
ਅਸੀਂ ਨਾ ਹਰੇਕ ਪਿੰਡ ਦੇ ਵਿੱਚ ਜਿਹੜੇ ਮੋਸਟ ਅਫੈਕਟਡ ਵਿਲੇਜ ਸੀਗੇ, ਉਹਨਾਂ ਦੇ ਵਿੱਚ ਬਾਬਾ ਜੀ ਦੀ ਸਹਾਇਤਾ ਨਾਲ, ਬੜੂ ਸਾਹਿਬ ਵਾਲਿਆਂ ਨਾਲ, ਹੋਰ ਐਨਜੀਓ ਦੀ ਸਹਾਇਤਾ ਲੈ ਰਹੇ ਹਾਂ, ਜਿਹਦੇ 'ਚ ਕੀ ਇਹਨਾਂ 'ਚ ਪਾਣੀ ਪੰਜ ਪੰਜ ਛੇ ਛੇ ਫੁੱਟ ਤੱਕ ਭਰ ਗਿਆ ਸੀ, ਜਿਨ੍ਹਾਂ ਦੇ ਬੈੱਡ ਵੀ ਖਰਾਬ ਹੋ ਗਏ, ਤੇ ਉਹਨਾਂ ਵਾਸਤੇ ਬਾਬਾ ਜੀ ਵੱਲੋਂ, ਬੜੂ ਸਾਹਿਬ ਵੱਲੋਂ ਬੈੱਡ ਵੀ ਦਿੱਤੇ ਜਾ ਰਹੇ ਨੇ, ਗੱਦੇ ਨੇ ਐਡਮਿਨਿਸਟ੍ਰੇਸ਼ਨ ਦੀ ਹੈਲਪ ਨਾਲ ਕਰਕੇ, ਤੇ ਨਾਲ ਅਸੀਂ ਰਾਸ਼ਨ ਕਿਟਸ ਨੇ, ਕੋਈ ਸਰਬੱਤ ਦਾ ਭਲਾ ਐਸੋਸੀਏਸ਼ਨ ਹੈ, ਸਰਕਾਰ ਦਾ ਆਪਣਾ ਬਜਟ ਹੈ, ਉਹਦੇ 'ਚੋਂ ਸਾਰੇ ਰਲ ਮਿਲ ਕੇ ਅਸੀਂ ਸਾਰੇ ਕੋਸ਼ਿਸ਼ ਕਰ ਰਹੇ ਹਾਂ ਤਾਂ ਜੋ ਜਿਹੜੇ ਇਹਨਾਂ ਪਿੰਡਾਂ ਦੇ ਵਰਸਟ ਅਫੈਕਟਡ ਸੀਗੇ ਜਿਹੜੇ ਵਿਲੇਜ, ਉਹਨਾਂ ਨੂੰ ਮੁੜ ਕੇ ਬਹਾਲ ਕਰ ਸਕੀਏ ਤੇ ਉਹਨਾਂ ਦੀ ਜਿਹੜੀ ਜ਼ਿੰਦਗੀ ਨੂੰ ਸੌਖਾ ਕਰ ਸਕੀਏ ਜਿੰਨਾ ਕਰ ਸਕਦੇ ਹਾਂ।
ਬਾਬਾ ਜੀ ਟਾਈਮ ਟੂ ਟਾਈਮ ਜਿਹੜੇ ਆ ਸੇਵਾ ਨਿਭਾ ਰਹੇ ਨੇ, ਬਹੁਤ ਵਧੀਆ ਕਰ ਰਹੇ ਆ। ਕਲਗੀਧਰ ਟਰਸਟ ਕਿਸ ਤਰ੍ਹਾਂ ਦਾ ਸਹਿਯੋਗ ਤੁਹਾਨੂੰ ਮਿਲਿਆ ਉਹਨਾਂ ਵੱਲੋਂ?
ਇਹਨਾਂ ਦੇ ਸਹਿਯੋਗ ਵਾਸਤੇ ਸਾਡੇ ਕੋਲ ਕੋਈ ਸ਼ਬਦ ਨਹੀਂ ਕਿ ਇਹਨਾਂ ਨੇ ਜਿਹੜਾ ਸਾਡਾ ਐਡਮਿਨਿਸਟ੍ਰੇਸ਼ਨ ਦਾ ਸਾਥ ਦੇ ਕੇ ਸਾਰੇ ਸਾਡੇ ਪਿੰਡਾਂ ਦਾ ਮਤਲਬ ਹਰੇਕ ਚੀਜ਼ ਪਹੁੰਚਾਉਣ ਦਾ ਵਾਅਦਾ ਕੀਤਾ, ਤੇ ਇਹਨਾਂ ਦੀ ਮਤਲਬ ਉਹਦੇ ਵਾਸਤੇ ਸਾਡੇ ਕੋਲ ਸ਼ਬਦ ਹੀ ਨਹੀਂ ਕਿ ਅਸੀਂ ਇਹਨਾਂ ਨੂੰ ਕਿਸ ਤਰ੍ਹਾਂ thanks ਕਰੀਏ ਇਹਨਾਂ ਨੂੰ।
ਮੁੜ ਵਸੇਵਾ ਜਿਹਨੂੰ ਕਹਿੰਦੇ ਨੇ ਵੀ ਬਹੁਤ ਜ਼ਰੂਰੀ।
ਬਿਲਕੁਲ ਬਿਲਕੁਲ ਬਿਲਕੁਲ।
ਬਾਬਾ ਜੀ ਉਹਦੇ ਤੇ ਬਹੁਤ ਖਰੇ ਉਤਰੇ ਨੇ, ਕਿਉਂਕਿ ਇਹਨਾਂ ਨੇ ਇੱਕ ਵਾਅਦਾ ਵੀ ਕੀਤਾ ਲੋਕਾਂ ਨਾਲ ਵੀ ਹੜ੍ਹਾਂ ਦੇ ਦੌਰਾਨ ਤੇ ਆਪਾਂ ਮਦਦ ਕੀਤੀ ਹੈ, ਹੜ੍ਹਾਂ ਤੋਂ ਬਾਅਦ ਵੀ ਜਿਹੜੀ ਚੀਜ਼ ਦੀ ਜ਼ਰੂਰਤ ਹੈ ਉਹਦੀ ਵੀ ਮਦਦ ਕੀਤੀ, ਚਾਹੇ ਉਹ ਘਰ ਬਣਾਉਣਾ ਹੋਵੇ, ਚਾਹੇ ਘਰ ਦਾ ਸਮਾਨ ਹੋਵੇ, ਇਲੈਕਟ੍ਰੀਸ਼ਨ ਦਾ ਹੋਵੇ ਜਾਂ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਹੈ। ਬਾਬਾ ਜੀ ਨੇ ਖੁੱਲ੍ਹੇਆਮ ਜਿਹੜੇ ਨੇ ਆਪਣੇ ਨੰਬਰ ਦਿੱਤੇ ਨੇ ਵੀ ਸਾਡੇ ਨਾਲ ਸੰਪਰਕ ਕਰੋ। ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦਾ ਤਾਂ ਹੁਣ ਅਸੀਂ ਧੰਨਵਾਦ ਕਰ ਸਕਦੇ ਹਾਂ, ਵੱਧ ਤੋਂ ਵੱਧ ਹੱਥ ਜੋੜ ਕੇ ਧੰਨਵਾਦ ਕਰ ਸਕਦੇ ਹਾਂ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਜਿਨ੍ਹਾਂ ਦਾ ਕੰਮ ਜੈਨੂਅਨ ਹੈ, ਜਿਹੜਾ ਸਹੀ ਕੰਮ ਹੈ, ਉਹ ਜ਼ਰੂਰ ਕਰਾਓ।
ਸਾਨੂੰ ਅਪਰੋਚ ਕਰੋ, ਅਸੀਂ ਤੁਹਾਨੂੰ ਨੰਬਰ ਦੇਵਾਂਗੇ। ਬਾਬਾ ਜੀ ਨਾਲ ਸਾਡਾ ਟਾਈ ਅਪ ਹੈ, ਸਿੱਧਾ ਬਾਬਾ ਜੀ ਨਾਲ ਕਰ ਲਓ, ਜੇ ਹੋਰ ਕੋਈ ਐਨ ਜੀ ਓਜ਼ ਹੈ ਉਹਦੇ ਨਾਲ ਕਰ ਲਓ। ਸਾਨੂੰ ਕੋਈ ਨਹੀਂ, ਸਾਨੂੰ ਸਿਰਫ ਇਹ ਹੈ ਕਿ ਸਾਡੀ ਜਿਹੜੀ ਅਜਨਾਲਾ ਦੇ ਵਸਨੀਕ ਨੇ ਉਹਨਾਂ ਨੂੰ ਅਸੀਂ ਵਾਪਸ ਉਹਨਾਂ ਦਾ ਪੱਧਰ ਉੱਚਾ ਕਰ ਸਕੀਏ।
ਸਰ, ਹੁਣ ਕਿਸ ਤਰ੍ਹਾਂ ਦੇ ਹਾਲਾਤ ਨੇ ਵੈਸੇ ਇੱਥੇ?
ਦੇਖੋ, ਪਾਣੀ ਨਿਕਲ ਗਿਆ ਜੀ, ਹੁਣ ਉਹ ਪਾਣੀ ਤੋਂ ਬਾਅਦ ਜਿਹੜੇ ਪੋਸਟ ਇਫੈਕਟ ਆਣੇ ਨੇ ਉਹ ਹੁਣ ਹੌਲੀ ਹੌਲੀ ਸ਼ੁਰੂ ਹੋ ਜਾਣਗੇ। ਹਲੇ ਵੀ ਖੇਤਾਂ 'ਚ ਪਾਣੀ ਖੜ੍ਹਾ ਹੈ ਤੇ ਹੁਣ ਸਿਰਫ ਖਾਣ ਪੀਣ ਦਾ ਜਿਵੇਂ ਕਨੈਕਟੀਵਿਟੀ ਸਾਡੀ ਸਾਰੀ ਬਹਾਲ ਹੋ ਗਈ ਹੈ, ਬਿਜਲੀ ਸਾਡੀ ਸਾਰੀ ਚਲੀ ਗਈ ਹੈ। ਹੁਣ ਬਿਜਲੀ ਤੋਂ ਬਾਅਦ ਪਾਣੀ ਦੀ ਮੋਟਰਾਂ ਦਾ ਹੋ ਜਾਏਗਾ, ਉਹਦੇ ਨਾਲ ਹੌਲੀ ਹੌਲੀ ਅਸੀਂ ਰਾਹ 'ਤੇ ਆਉਣਾ ਸ਼ੁਰੂ ਹੋ ਜਾਵਾਂਗੇ।
ਸਿਹਤ ਵਿਭਾਗ ਨਾਲ ਵੀ ਗੱਲਬਾਤ ਹੋਈ ਹੈ ਜੀ, ਕਿਉਂਕਿ ਬਹੁਤ ਜ਼ਿਆਦਾ ਜ਼ਰੂਰਤ ਪਏਗੀ ਉਸ ਤੋਂ ਬਾਅਦ, ਕਿਉਂਕਿ ਜਿਹੜੇ ਪਿੰਡ ਇਫੈਕਟ ਹੋਏ ਨੇ ਇਸ ਚੀਜ਼ ਨਾਲ, ਉੱਥੇ ਸਪਰੇਅ, ਫੋਗਿੰਗ ਵਗੈਰਾ, ਉਹਦੇ ਬਾਰੇ ਕੀ?
ਉਹ ਰੈਗੂਲਰ ਸਾਡੀ ਟੀਮਾਂ ਚੱਲਦੀਆਂ ਨੇ ਜੀ, ਹੈਲਥ ਦੀਆਂ ਵੀ, ਐਨੀਮਲ ਦੀਆਂ ਵੀ ਤੇ ਫੋਗਿੰਗ ਵੀ, ਇਹ ਤਿੰਨੋਂ ਡਿਪਾਰਟਮੈਂਟ ਰੈਗੂਲਰ ਸਾਡੇ ਚੱਲ ਰਹੇ ਨੇ। ਬਾਕੀ ਇਹ ਵੀ ਇੱਕ ਇੱਕ ਦੋ ਦੋ ਪ੍ਰਿਵਿਲੇਜ ਕਰਕੇ ਅਸੀਂ ਕਰ ਰਹੇ ਹਾਂ ਤੇ ਬਹੁਤ ਜਲਦੀ ਹੈ। ਸਾਨੂੰ ਸ਼ੁਕਰ ਹੈ ਪਰਮਾਤਮਾ ਦਾ, ਕੈਜੁਅਲਟੀ ਨਹੀਂ ਸਾਡੀਆਂ ਹੋਈਆਂ ਤੇ ਅਸੀਂ ਅੱਗੇ ਵੀ ਜਿਹੜਾ ਹੈ ਬਿਮਾਰੀਆਂ ਤੋਂ ਬਚਤ ਰਹੇਗੀ ਸਾਡੀ।
ਜੇ ਸਰ ਗਾਂਹ ਬਾਰਿਸ਼ ਬੁਰਿਸ਼ ਦਾ ਵੀ ਜਿਸ ਤਰ੍ਹਾਂ ਮਾਹੌਲ ਕਹਿੰਦੇ ਬੰਦ ਆ, ਉਹਦੇ ਵਾਸਤੇ ਕੀ ਇੰਤਜ਼ਾਮ ਕੀਤੇ ਗਏ ਨੇ ਐਡਮਿਨਿਸਟ੍ਰੇਸ਼ਨ?
ਉਹ ਤਾਂ ਹੁਣ ਰੱਬ ਹੀ ਜਾਣਦਾ ਜੀ, ਸਾਡੇ ਵੱਲ ਤਾਂ ਸਾਰੇ ਇੰਤਜ਼ਾਮ ਪੱਕੇ ਨੇ। ਜਿਵੇਂ ਅਸੀਂ ਤੁਸੀਂ ਦੇਖੋ ਰਾਹਤ ਕੇਂਦਰ ਸਾਡੇ ਬਣੇ ਨੇ, ਹਰੇਕ ਚੀਜ਼ ਉੱਥੇ ਅਵੇਲੇਬਲ ਹੈ, ਡਾਕਟਰਸ ਦੀ ਟੀਮ ਹੈ, ਮੈਡੀਕਲ ਦੀ ਹੈ, ਵੈਟਰਨਰੀ ਦੀ ਹੈ, ਕਿਟਸ ਦੀ ਹੈਗੀ ਹੈ, ਉਹ ਪੱਕੀ ਬਿਲਡਿੰਗਾਂ 'ਚ ਅਸੀਂ ਬਣਾਏ ਨੇ ਤੇ ਉਹਨਾਂ ਨੂੰ ਪਹੁੰਚਾ ਘਰ ਘਰ ਵੀ ਪਹੁੰਚਾ ਰਹੇ ਹਾਂ ਤੇ ਉਹ ਸਾਡਾ ਇੰਤਜ਼ਾਮ ਤਾਂ ਪੱਕਾ ਹੈ। ਤੇ ਬਾਕੀ ਤੁਸੀਂ ਇਹ ਬਾਰਿਸ਼ ਦਾ ਨਾਮ ਨਾ ਹੀ ਲਓ ਤੇ ਚੰਗਾ ਜੀ।
ਹਾਂਜੀ ਬਾਬਾ ਜੀ, ਅੱਜ ਕਿੱਥੇ ਪਹੁੰਚੇ ਹੋ ਤੇ ਕੀ ਸੇਵਾ ਅੱਜ ਇੱਥੇ ਚੱਲ ਰਹੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਅਜਨਾਲੇ ਇਲਾਕੇ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਬੈਠੇ ਹਾਂ। ਸੰਗਤਾਂ ਨੂੰ ਜਿਨ੍ਹਾਂ ਦੇ ਘਰ ਇੱਥੇ ਤਕਰੀਬਨ ਸਾਰਾ ਪਿੰਡ ਹੀ, ਪਿੰਡਾਂ ਦੇ ਪਿੰਡ ਹੀ ਜਿਹੜੇ ਸੀ ਹੜ੍ਹ ਦੀ ਮਾਰ ਚ ਆਏ ਨੇ ਔਰ ਬਹੁਤ ਉੱਚੇ ਪੱਧਰ ਪਾਣੀ ਦੇ ਨਾਲ ਆਏ, ਕਿਸੇ ਦੀ ਕੋਈ ਛੱਤ ਨਹੀਂ ਬਚੀ। ਸੋ ਅੱਜ ਪ੍ਰਸ਼ਾਸਨ ਦੇ ਨਾਲ ਮੈਡਮ ਏਡੀਸੀ, ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਸਮੁੱਚਾ ਪ੍ਰਸ਼ਾਸਨ ਤੇ ਦਾਸ ਸੰਗਤ ਜੋ ਹੜ੍ਹ ਸਾਡੀ ਟੀਮ ਹੈ ਨਾਲ ਅਸੀਂ ਆਏ ਹੋਏ ਹਾਂ। ਅੱਜ ਅਸੀਂ ਘਰ ਘਰ ਸਮਾਨ ਦੇ ਰਹੇ ਹਾਂ ਜੋ ਰੋਜ਼ ਦੀ ਨੀਡ ਹੈ, ਤਾਂ ਕਿ ਅਸੀਂ ਜੋ ਮੁੜ ਵਸੇਬੇ ਵਾਲੀ ਗੱਲ ਕੀਤੀ ਸੀ, ਅਸੀਂ ਚਾਰ ਪੜਾਅ ਬਣਾਏ ਸੀ, ਚਾਰ ਪੜਾਅ ਬਣਾਏ ਸੀ। ਇੱਕ ਪੜਾਅ ਸੀ ਸਾਡਾ ਪਹਿਲਾ ਕਾਰਜ ਸੀ ਰਾਹਤ ਵਾਲਾ, ਉਹ ਮਹਾਰਾਜ ਦੀ ਬਖਸ਼ਿਸ਼ ਨਾਲ ਪੂਰਾ ਹੋ ਗਿਆ ਹੈ। ਔਰ ਦੂਸਰਾ ਸੀ ਸਾਡਾ ਅਸੀਂ ਰੋਜ਼ ਦੀ ਜ਼ਰੂਰਤਾਂ ਦੀ ਚੀਜ਼ਾਂ ਦੇਵਾਂਗੇ, ਉਹ ਸਾਡਾ ਕਾਰਜ ਜੰਗੀ ਪੱਧਰ ਤੇ ਚੱਲ ਰਿਹਾ ਹੈ। ਤੀਸਰਾ ਸਾਡਾ ਸੀ ਮੁੜ ਵਸੇਬਾ, ਵੀ ਅਸੀਂ ਘਰਾਂ ਦੇ ਵਿੱਚ ਦੁਬਾਰਾ ਵਸੇਬਾ ਕਰਨਾ ਹੈ। ਜਿਵੇਂ ਪਾਕਿਸਤਾਨ ਤੋਂ ਸੰਤਾਲੀ ਚੋਂ ਆਏ ਸੀ ਆਪਾਂ ਤਾਂ ਕੁਛ ਨਹੀਂ ਨਾਲ ਲੈ ਕੇ ਆਏ ਸੀ ਤੇ ਮੰਡੀਆਂ ਜਾ ਕੇ ਬੈਠ ਗਏ ਸੀ, ਕੈਂਪ ਲੱਗੇ ਸੀ। ਸੋ ਇਹੀ ਹਾਲਾਤ ਹੁਣ ਇੱਥੇ ਹੋਏ ਨੇ। ਅਚਾਨਕ ਪਾਣੀ ਆਇਆ ਤੇ ਕਿਸ਼ਤੀਆਂ ਰਾਹੀਂ, ਬੇੜੀਆਂ ਰਾਹੀਂ ਸਾਰਿਆਂ ਨੂੰ ਕੈਂਪਾਂ 'ਚ ਲੈ ਗਏ। ਹੁਣ ਕੈਂਪਾਂ ਤੋਂ ਘਰਾਂ 'ਚ ਲਿਆਉਣਾ ਹੈ ਤੇ ਘਰ ਆਉਣਗੇ ਤੇ ਕੋਈ ਸਮਾਨ ਨਹੀਂ ਹੈਗਾ। ਸੋ ਉਹ ਕਾਰਜ ਜੰਗੀ ਪੱਧਰ ਤੇ ਚੱਲ ਰਿਹਾ ਹੈ। ਇਸ ਤੋਂ ਬਾਅਦ ਅਸੀਂ ਇਹਨਾਂ ਦੇ ਘਰ ਬਣਾਉਣੇ ਹਨ।
ਔਰ ਚਾਰ ਅਸੀਂ ਸਟੇਜਾਂ ਦੇ ਵਿੱਚ ਇਹ ਕਾਰਜ ਕਲਗੀਧਰ ਟਰਸਟ ਨੇ ਉਲੀਕਿਆ ਹੈ। ਇੱਕ ਤਾਂ ਪਹਿਲਾ ਕਾਰਜ ਸਾਡਾ ਹੋ ਗਿਆ ਲਗਭਗ, ਦੂਸਰਾ ਚੱਲ ਰਿਹਾ ਹੈ, ਤੀਸਰਾ ਸਾਡਾ ਸੀ ਅਸੀਂ ਬੱਚਿਆਂ ਨੂੰ ਸਕੂਲਾਂ 'ਚ ਪਹੁੰਚਾਈਏ, ਉਹਨਾਂ ਨੂੰ ਯੂਨੀਫਾਰਮਸ, ਬੁੱਕ, ਸਟੇਸ਼ਨਰੀ ਜੋ ਉਹਦੀ ਨੀਡ ਹੈ ਦੇਈਏ। ਜਿਹੜੀਆਂ ਅਕਾਲ ਅਕੈਡਮੀਆਂ ਨੇ ਉਹਨਾਂ ਨੇ ਇਹ ਖੁੱਲ੍ਹਾ ਐਲਾਨ ਕਰਤਾ ਵੀ ਉਹ ਜਿੱਥੇ ਉਸ ਏਰੀਏ ਦੇ ਅਕਾਲ ਅਕੈਡਮੀ 'ਚ ਬੱਚੇ ਉਹ ਫ੍ਰੀ ਪੜ੍ਹਾ ਸਕਦੇ ਨੇ। ਜੇ ਦੂਸਰੇ ਸਕੂਲ ਨੇ, ਅਸੀਂ ਉਹਨਾਂ ਨੂੰ ਰਿਕੁਐਸਟ ਕਰਦੇ ਹਾਂ ਵੀ ਇਸ ਸਾਲ ਦੀ ਉਹਨਾਂ ਤੋਂ ਬੱਚਿਆਂ ਤੋਂ ਫੀਸ ਨਾ ਲਈ ਜਾਏ, ਕਿਉਂਕਿ ਉਹਨਾਂ ਦੇ ਹਾਲਾਤ ਫੀਸ ਦੇਣ ਵਾਲੇ ਨਹੀਂ ਹੈ, ਨਹੀਂ ਤਾਂ ਬੱਚਿਆਂ ਦੀ ਵਿੱਦਿਆ ਰਹਿ ਜਾਏਗੀ। ਫਿਰ ਵੀ ਕੋਈ ਲੋੜਵੰਦ ਹੈ ਤਾਂ ਅਸੀਂ ਸਹਾਇਤਾ ਕਰਾਂਗੇ, ਐਨ ਜੀ ਓ ਨੂੰ ਬੇਨਤੀਆਂ ਕਰਕੇ ਅਸੀਂ ਸਹਾਇਤਾ ਕਰਾਂਗੇ। ਤੀਸਰਾ ਕਾਰਜ ਜਿਹੜਾ ਹੈ ਸਾਡਾ ਚੌਥੇ ਵਾਲਾ, ਉਹ ਹੈ ਫਸਲ ਬਚਾਉਣ ਦਾ। ਉਹ ਕਾਰਜ ਲਈ ਅਸੀਂ ਜਿਹੜੀ ਆਪਣੀ ਸੰਸਥਾ ਵੱਲੋਂ ਇੱਕ ਉਲੀਕਿਆ ਹੈਗਾ ਏ ਵੀ ਛੇ ਤੋਂ ਅੱਠ ਹਜ਼ਾਰ ਰੁਪਇਆ ਪਰ ਏਕੜ ਉਹਦਾ ਖਰਚ ਆਏਗਾ ਜ਼ਿਮੀਂਦਾਰ ਦਾ, ਜੋ ਕਣਕ ਬੀਜਣ ਵਾਸਤੇ ਜਾਂ ਉਹਦੀ ਲੇਵਲ ਕਰਨ ਵਾਸਤੇ। ਸੋ ਅਸੀਂ ਸਾਰੀ ਉਹ ਕਾਰਜ ਲਈ ਵੀ ਅਸੀਂ ਤਿਆਰੀਆਂ ਕਰ ਰਹੇ ਹਾਂ ਤਾਂ ਕਿ ਅੱਜ ਤੋਂ ਵੀਹ ਪੱਚੀ ਦਿਨ ਤੋਂ ਬਾਅਦ ਫਸ ਕਣਕ ਬੀਜਣ ਦਾ ਸਮਾਂ ਆ ਜਾਏਗਾ। ਸੋ ਉਸ ਕਾਰਜ ਨੂੰ ਵੀ ਜ਼ਰੂਰ ਕਰਾਂਗੇ, ਮਹਾਰਾਜ ਮਿਹਰ ਕਰੇ। ਇਸ ਤੋਂ ਉਪਰੰਤ ਅਸੀਂ ਇਹ ਦੇਖਣਾ ਹੈ ਵੀ ਅਗਲੇ ਅੱਠ ਮਹੀਨੇ ਜ਼ਿਮੀਂਦਾਰ ਕੋਲ ਕੋਈ ਪੈਸਾ ਨਹੀਂ ਹੋਏਗਾ, ਪਸ਼ੂ ਹੁੰਦਾ ਨਹੀਂ ਜਿਹਦੇ ਨਾਲ ਦੁੱਧ ਵੇਚ ਲਵੇ, ਫਸਲ ਹੁੰਦੀ ਨਹੀਂ, ਪੈਸਾ ਨਹੀਂ ਆਉਣਾ। ਤੋ ਜੋ ਕਣਕ ਬੀਜਣੀ ਹੈ ਉਹ ਅਪ੍ਰੈਲ 'ਚ ਉਹਦਾ ਕਟਾਣ ਹੋਣਾ, ਅਪ੍ਰੈਲ ਤੱਕ ਉਹਦੇ ਕੋਲ ਕੋਈ ਪੈਸਾ ਨਹੀਂ ਹੈਗਾ। ਇਹ ਲਗਭਗ ਅੱਠ ਮਹੀਨੇ ਦਾ ਸਮਾਂ ਹੈ। ਅਸੀਂ ਅੱਠ ਮਹੀਨੇ ਉਹਨਾਂ ਦੇ ਪਸ਼ੂਆਂ ਦਾ ਚਾਰਾ, ਉਹਨਾਂ ਦੀ ਜੋ ਵੀ ਲੋੜਾਂ ਨੇ, ਉਹ ਇੱਕ ਬਹੁਤ ਵੱਡਾ ਚੈਲੰਜ ਹੈ। ਹੁਣ ਤਾਂ ਸਾਰੇ ਅਸੀਂ ਆ ਰਹੇ ਹਾਂ, ਸਾਰੇ ਲੱਗੇ ਹੋਏ ਹਾਂ, ਪਰ ਸਾਡੇ ਤੋਂ ਬਾਅਦ ਇੱਕ ਸਮਾਂ ਐਸਾ ਆਏਗਾ ਜੋ ਲਗਭਗ ਛੇ ਮਹੀਨੇ ਐਸੇ ਸਮੇਂ ਤੇ ਰਹਿ ਜਾਣਗੇ, ਨਾ ਉਹਨੂੰ ਆੜ੍ਹਤੀ ਪੈਸਾ ਦੇਵੇਗਾ, ਨਾ ਬੈਂਕ ਪੈਸਾ ਦੇਵੇਗਾ, ਨਾ ਸਰਕਾਰਾਂ ਗੱਲ ਸੁਣਨਗੀਆਂ। ਉਹ ਕਹਿਣ, ਹਰ ਕੋਈ ਕਹੇਗਾ ਅਸੀਂ ਦੇ ਦਿੱਤਾ। ਸੋ ਇਹ ਬੜੀ ਵੱਡੀ ਚਿੰਤਾ ਦਾ ਵਿਸ਼ਾ ਹੈ। ਉਦੋਂ ਨਾ ਲੇਬਰ ਵੀ ਨਹੀਂ ਹੋਣ ਮਿਲਣੀ, ਕੁਛ ਨਹੀਂ ਹੋਣਾ। ਸੋ ਇਹ ਚਿੰਤਾ ਲਈ ਵੀ ਆਪਾਂ ਸਾਰਿਆਂ ਨੇ ਹੰਭਲਾ ਮਾਰਨਾ ਹੈ। ਤੁਸੀਂ ਪਿੰਡਾਂ ਦੇ ਪਿੰਡ ਅਡਾਪਟ ਕਰੋ, ਹਰ ਘਰ ਨੂੰ ਕੋਈ ਜੋ ਰੋਜ਼ ਦੀ ਲੋੜ ਹੈ ਇੱਕ ਪਰਿਵਾਰ ਨੂੰ, ਉਹਦੀ ਸਹਾਇਤਾ ਵਾਸਤੇ ਚਾਹੇ ਰਾਸ਼ਨ ਚਾਹੇ ਮਾਇਆ ਚ ਕੁਝ ਦਿੱਤੀ ਜਾਵੇ। ਇੱਕ ਅਸੀਂ ਬਹੁਤ ਵੱਡਾ ਉਲੀਕਾ ਉਲੀਕਣ ਜਾ ਰਹੇ ਹਾਂ। ਕੱਲ੍ਹ ਵੀ ਅਸੀਂ ਇਹ ਅਨਾਉਂਸਮੈਂਟ ਕੀਤੀ ਹੈਗੀ ਹੈ ਵੀ ਹੜ੍ਹ ਆਉਣ ਦਾ ਰੋਕਥਾਮ ਕਿਵੇਂ ਕੀਤੀ ਜਾਏ। ਅਸੀਂ ਦੋ ਹਜ਼ਾਰ ਤੇਈ ਦੇ ਵਿੱਚ ਘੱਗਰ 'ਚ ਹੜ੍ਹ ਆਇਆ ਸੀ ਤਾਂ ਅਸੀਂ ਉਸ ਨੂੰ ਕੈਲਕੂਲੇਸ਼ਨ ਕਰਵਾਈ ਸੀ ਸਾਰੀ ਆਪਣੀ ਸੰਸਥਾ ਨੇ, ਸਾਡੀ ਯੂ ਐਸ ਏ ਸਾਡੇ ਸਿੰਘ ਹੈਗੇ ਨੇ, ਇੱਕ ਹੋਰ ਐਨ ਜੀ ਓ ਹੈਗੇ ਨੇ ਸ਼ਿਮਲੇ, ਉਹਨਾਂ ਨਾਲ ਮਿਲ ਕੇ ਵੀ ਅਸੀਂ ਸਾਰੀ ਏਰੀਆ ਅੱਜ ਕੱਲ੍ਹ ਕੈਲਕੂਲੇਸ਼ਨ ਹੋ ਜਾਂਦਾ ਹੈ, ਪਿਛਲੇ ਤੀਹ ਸਾਲਾਂ ਦਾ ਰਿਕਾਰਡ ਮਿਲ ਜਾਂਦਾ, ਪਾਣੀ ਕਿੰਨਾ ਆਉਂਦਾ ਹੈ, ਤਾਂ ਉਹ ਅਸੀਂ ਕਿਉਂ ਨਾ ਚੈਨਲਾਈਜ਼ ਕਰਕੇ ਹੜ੍ਹ ਜਿਹੜੇ ਬੰਨ੍ਹ ਨੇ ਪੱਕੇ ਕਰ ਦਈਏ। ਤਾਂ ਇਹ ਵੀ ਕਾਰਜ ਸੰਸਥਾ ਇਸ ਵਾਰੀ ਜੋ ਸੈਂਟਰ ਸਰਕਾਰ, ਸਟੇਟ ਸਟੇਟ ਸਰਕਾਰ ਔਰ ਸਾਰੇ ਵੱਡੇ ਵੱਡੇ ਐਨ ਜੀ ਓ, ਅਸੀਂ ਜੇ ਇਸ ਪਾ ਅਸੀਂ ਤਾਂ ਇੱਥੋਂ ਤੱਕ ਵੀ ਕਹਿ ਰਹੇ ਹਾਂ, ਜੇ ਭਾਰਤ ਮਾਲਾ ਬਣ ਸਕਦੀ ਹੈ ਟੋਲ ਲਗਾ ਕੇ, ਤੇ ਕਿੰਨੇ ਲੱਖਾਂ ਕਿਲੋਮੀਟਰ ਹੈ, ਤੇ ਇਹ ਸਾਡੇ ਬੰਨ ਕਿੰਨੇ ਨੇ? ਜ਼ਿਆਦਾ ਤੋਂ ਜ਼ਿਆਦਾ ਜ਼ੋਰ ਮਾਰੀਏ ਦੋਨੋਂ ਤਰਫ ਦੇ ਤਿੰਨ ਬੰਨ, ਤਾਂ ਪੰਦਰਾਂ ਸੌ ਕਿਲੋਮੀਟਰ ਤੋਂ ਵੱਧ ਨਹੀਂ ਹੈਗੇ। ਪੰਦਰਾਂ ਸੌ ਕਿਲੋਮੀਟਰ ਇਹ ਵੀ ਸਫ਼ਰ ਜਿਹੜਾ ਹੈ ਬੜਾ ਆਸਾਨੀ ਨਾਲ ਪੱਕਾ ਹੋ ਸਕਦਾ ਹੈ। ਤੇ ਭਾਈ ਟੋਲ ਲੈ ਲਓ, ਜ਼ਿਮੀਂਦਾਰ ਤੋਂ ਤੁਸੀਂ ਪਰ ਏਕੜ ਟੋਲ ਲੈ ਲਓ ਵੀ ਹਰ ਛਮਾਹੀ ਤੇ ਅਸੀਂ ਇੰਨੇ ਪੈਸੇ ਟੋਲ ਲੈਣਾ, ਭਈ ਉਹਨਾਂ ਨੂੰ ਮਰਨ ਤਾਂ ਤੋਂ ਬਚਾ ਲਈਏ। ਹੁਣ ਤਾਂ ਉਹ ਬਿਲਕੁਲ ਉਹ ਵਿਚਾਰੇ ਨਾ ਘਰ ਦੇ ਨਾ ਘਾਟ ਦੇ। ਸੋ ਇਹ ਵੀ ਅਸੀਂ ਸਰਕਾਰਾਂ, ਸੈਂਟਰ ਸਰਕਾਰ ਨੂੰ, ਸਟੇਟ ਸਰਕਾਰ ਨੂੰ, ਸਮੂਹ ਐਨ ਜੀ ਓ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ, ਖਾਸ ਕਰਕੇ ਸਾਡੀ ਕਿਸਾਨ ਯੂਨੀਅਨ, ਕਿਸਾਨ ਯੂਨੀਅਨ ਦਾ ਇਹ ਪਹਿਰਾ ਹੈ, ਉਹਨੂੰ ਸੋਚਣਾ ਚਾਹੀਦਾ ਵੀ ਅਸੀਂ ਫਰਦਰ ਕੀ ਕਰਨਾ ਹੈ। ਆ ਸਾਡੀ ਤਾਂ ਇਹ ਗੁਜ਼ਾਰਿਸ਼ ਹੈ ਮਹਾਰਾਜ ਦੇ ਚਰਨਾਂ 'ਚ, ਸੰਗਤਾਂ ਦੇ ਚਰਨਾਂ 'ਚ, ਆਪਾਂ ਇਹਨਾਂ ਦੇ ਹੜ੍ਹ ਰੋਕਣ ਵਾਸਤੇ ਕੁਛ ਉਪਰਾਲਾ ਕਰੀਏ। ਜੋ ਅਸੀਂ ਕੈਲਕੂਲੇਸ਼ਨ ਕਰ ਰਹੇ ਹਾਂ ਇੱਕ ਸਾਡੇ ਸਿਸਟਮ ਨਾਲ, ਇਹ ਜੋ ਸੌ ਹਜ਼ਾਰ ਸੌ ਇੱਕ ਲੱਖ ਕਰੋੜ ਸੌ ਸੌ ਲੱਖ ਸੌਰੀ ਸੌ ਸੌ ਲੱਖ ਕਰੋੜ ਜੋ ਨੁਕਸਾਨ ਹੋਇਆ ਪੰਜਾਬ ਦਾ, ਜਿਹਨੂੰ ਸਹੀ ਮੈਨੇ ਦੇਖਿਆ ਜਾਏ ਫਸਲਾਂ ਨੂੰ, ਬਿਲਡਿੰਗਾਂ ਨੂੰ, ਸੜਕਾਂ ਨੂੰ ਔਰ ਸਰਕਾਰੀ ਅਦਾਰਿਆਂ ਨੂੰ, ਤਾਂ ਬਹੁਤ ਵੱਡਾ ਨੁਕਸਾਨ ਹੋਇਆ।
ਬਾਬਾ ਜੀ, ਕਲਗੀਧਰ ਟਰਸਟ ਜਿਹੜਾ ਵਾ ਜਿਸ ਤੋਂ ਤੋਂ ਇਹ ਹੜ੍ਹ ਆਉਣੇ ਸ਼ੁਰੂ ਹੋਏ ਨੇ ਉਦੋਂ ਤੋਂ ਲੈ ਕੇ ਲਗਾਤਾਰ ਜਿਹੜਾ ਵਾ ਜ਼ਮੀਨੀ ਪੱਧਰ ਦੇ ਉੱਤੇ ਲੋਕਾਂ ਨਾਲ ਜੁੜਿਆ ਤੇ ਉਹਨਾਂ ਦੀ ਮਦਦ ਵੀ ਕਰ ਰਿਹਾ, ਲੇਕਿਨ ਬਹੁਤ ਸਾਰੀਆਂ ਐਨ ਜੀ ਓ ਵੀ ਇਹਦੇ ਵਿੱਚ ਆਈਆਂ ਨੇ ਜਿਨ੍ਹਾਂ ਨੇ ਮਦਦ ਕੀਤੀ ਹੈ, ਲੇਕਿਨ ਤੁਹਾਡਾ ਜਿਹੜਾ ਕੰਮ ਹੈ ਵੀ ਹੜ੍ਹਾਂ ਤੋਂ ਬਾਅਦ ਵੀ ਤੁਸੀਂ ਉਹਨਾਂ ਦੇ ਨਾਲ ਖੜ੍ਹੇ ਹੋ ਤੇ ਉਹਨਾਂ ਨੂੰ ਜਿਹੜਾ ਦੁਬਾਰਾ ਜਿਹੜਾ ਕੰਸਟਰਕਸ਼ਨ ਹੋਣ ਵਾਲੀ ਹੈ ਜਾਂ ਜੋ ਵੀ ਮੁਆਵਜ਼ਾ ਜਿਹੜਾ ਵਾ ਉਹਦੀ ਵੀ ਗੱਲ ਕਰ ਰਹੇ ਹੋ। ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇਹਨਾਂ ਦੀ ਫਾਰਮਿੰਗ ਵਾਸਤੇ ਵੀ ਉਪਰਾਲੇ ਕੀਤੇ ਜਾਣਗੇ, ਤੁਹਾਡੇ ਵੱਲੋਂ ਕਿੰਨੇ ਟਰੈਕਟਰ ਤੁਸੀਂ ਦੇ ਰਹੇ ਹੋ? ਕਿਉਂਕਿ ਮੈਨੂੰ ਪਤਾ ਲੱਗਾ ਵੀ ਤੁਸੀਂ ਇਹਨਾਂ ਦੀ ਜਿਹੜੀ ਹੈ ਜ਼ਮੀਨਾਂ ਦੇ ਉੱਤੇ ਵਾਹੀ ਵੀ ਕਰਵਾਉਣੀ ਸ਼ੁਰੂ ਕਰੋਗੇ।
ਦੇਖੋ, ਸੰਸਥਾ ਹੁੰਦੀ ਹੈ ਸੰਗਤ ਨਾਲ, ਸੰਸਥਾ ਕੋਲ ਕੋਈ ਪੰਜ ਸੌ ਹਜ਼ਾਰ ਟਰੈਕਟਰ ਨਹੀਂ ਹੈਗਾ। ਅਸੀਂ ਤਾਂ ਇੱਕ ਬੇਨਤੀ ਕਰਨੀ ਹੈ, ਇੱਕ ਆਵਾਜ਼ ਮਾਰਨੀ, ਆਓ ਭਾਈ ਆਪਾਂ ਰਲ ਮਿਲ ਕੇ ਸੇਵਾ ਕਰਕੇ ਇਸ ਚੀਜ਼ ਨੂੰ ਕਰੀਏ। ਸੋ ਧੰਨ ਨੇ ਸੰਗਤਾਂ ਜੋ ਸਾਡੇ ਗਰੀਬੜਿਆਂ ਦੀ ਆਵਾਜ਼ ਸੁਣ ਲੈਂਦੀਆਂ ਨੇ ਤੇ ਇੱਕ ਆਵਾਜ਼ ਤੇ ਆ ਜਾਂਦੀਆਂ। ਸੋ ਅਸੀਂ ਤਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਜਿੰਨੇ ਟਰੈਕਟਰਾਂ ਦੀ ਲੋੜ ਹੋਏਗੀ, ਜੋ ਚੀਜ਼ਾਂ ਦੀ ਲੋੜ ਹੋਏਗੀ, ਅਸੀਂ ਸੰਗਤਾਂ ਨੂੰ ਆਵਾਜ਼ਾਂ ਮਾਰਾਂਗੇ ਬੇਨਤੀ ਕਰਕੇ।
ਆਖਿਰ ਦੇ ਵਿੱਚ ਕੀ ਅਪੀਲ ਕਰਨੀ ਚਾਹੋਗੇ ਲੋਕਾਂ ਨੂੰ, ਕਿਉਂਕਿ ਜਿਹੜੇ ਜ਼ਰੂਰਤਮੰਦ ਨੇ ਉਹਨਾਂ ਨੂੰ ਤਾਂ ਚੀਜ਼ਾਂ ਦੀ ਜ਼ਰੂਰਤ ਹੈ, ਜਿਹੜੇ ਆਪਣੀ ਸ਼ਰਧਾ ਮੁਤਾਬਕ ਦੇਣਾ ਵੀ ਚਾਹੁੰਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਾਰਿਆਂ ਦਾ ਹੀ ਧੰਨਵਾਦ ਹੈ। ਮੈਂ ਇੱਕ ਕੱਲ੍ਹ ਐਗਜ਼ਾਮਪਲ ਦਿੱਤਾ ਸੀ, ਹਿਮਾਚਲ ਦੇ ਵਿੱਚ ਨਾਹਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸਥਾਨ ਹੈ, ਉੱਥੇ ਸਿਗਲੀਗਲ ਪਰਿਵਾਰ ਰਹਿੰਦੇ ਨੇ, ਸਾਰੇ ਲੇਬਰ ਕਿੱਤਾ ਕਰਦੇ ਆ।
ਉਹਨਾਂ ਨੇ ਸਾਡੇ ਕੋਲ ਕੱਲ੍ਹ ਇੱਕ ਟਰੱਕ ਮੰਗਿਆ ਵੀ ਅਸੀਂ ਰਾਸ਼ਨ ਲਿਜਾਣਾ ਹੈ। ਮੈਂ ਪੁੱਛਿਆ ਕਿਹੜੇ ਸਾਈਜ਼ ਦਾ ਟਰੱਕ ਭੇਜੀਏ? ਕਹਿੰਦੇ ਜੀ ਯੂਟਿਲਿਟੀ ਭੇਜ ਦਿਓ ਮਹਿੰਦਰਾ ਦੀ। ਮੈਂ ਕਿਹਾ ਕੀ ਲਿਜਾਣਾ ਹੈ? ਕਹਿੰਦੇ ਜੀ ਇੱਕ ਇੱਕ ਟਰਾ- ਅਸੀਂ ਰਾਸ਼ਨ ਦੀ ਲਿਜਾਣੀ, ਇੱਕ ਤੂੜੀ ਦੀ ਲਿਜਾਣੀ ਹੈ। ਮੈਂ ਕਿਹਾ ਤੂੜੀ ਤਾਂ ਤੁਹਾਡੇ ਕੋਲ ਕੋਈ ਆਪਣੀ ਤੂੜੀ ਤਾਂ ਹੈ ਨਹੀਂ। ਕਹਿੰਦੇ ਨਹੀਂ ਜੀ, ਅਸੀਂ ਇੱਕ ਇੱਕ ਟੋਕਰਾ ਤੂੜੀ ਇਕੱਠੀ ਕੀਤੀ ਹੈ, ਇੱਕ ਇੱਕ ਟੋਕਰਾ ਤੂੜੀ ਦਾ ਲੈ ਕੇ ਜਾਣਾ ਸਾਡੀ ਸ਼ਰਧਾ ਹੈ, ਤੇ ਪਰ ਸਾਨੂੰ ਯੂਟਿਲਿਟੀ ਭੇਜ ਦਿਓ, ਛੇ ਸੱਤ ਕੁਇੰਟਲ ਤੂੜੀ ਆਏਗੀ ਉਹਦੇ 'ਚ। ਸੋ ਕਹਿਣ ਦਾ ਭਾਵ ਜੇ ਕਿਸੇ ਕੋਲ ਇੱਕ ਰੁਪਈਆ ਜਾਂ ਇੱਕ ਲੱਖ ਹੈ ਚਾਹੇ ਇੱਕ ਕਰੋੜ ਹੈ, ਤੇ ਸਾਰਿਆਂ ਦਾ ਹੀ ਧੰਨਵਾਦ। ਸਾਰੇ ਆਓ, ਆਪਾਂ ਰਲੀਏ, ਬੂੰਦ ਬੂੰਦ ਨਾਲ ਸਮੁੰਦਰ ਭਰ ਜਾਂਦਾ, ਤੇ ਸੋ ਸਮੁੰਦਰ ਭਰਨਾ ਆਪਾਂ ਤੇ ਸਾਰੇ ਜਣੇ ਰਲ ਜਾਈਏ ਤੇ ਸਾਰਿਆਂ ਦਾ ਹੀ ਸ਼ਰਧਾ ਸਮਾਨ ਜੋ ਵੀ ਲੱਗ ਜਾਏਗਾ, ਸਾਡਾ ਜਿਹੜਾ ਪੰਜਾਬ ਦੇ ਵਿੱਚ ਮੁੜ ਵਸੇਬਾ ਹੈ ਇਹ ਹੋ ਜਾਏਗਾ।
ਧੰਨਵਾਦ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਅੱਜ ਪਹੁੰਚੇ ਹੋ ਤੁਸੀਂ ਇੱਥੇ, ਬਾਬਾ ਜੀ ਆਏ ਨੇ ਗੁਰੂ ਸਾਹਿਬ ਤੋਂ, ਕੀ ਕਹਿਣਾ ਚਾਹੋਗੇ ਜਦੋਂ ਅੱਜ ਰਾਹਤ ਸਮੱਗਰੀ ਦਿੱਤੀ?
ਜੀ ਮਤਲਬ ਜਿਹੜੇ ਆਪਣੇ ਹੜ੍ਹ ਪੀੜਤ ਲੋੜਵੰਦ ਜਿਹੜੇ ਆ, ਆਪਣੇ ਡਿਸਟ੍ਰਿਕਟ ਪ੍ਰਸ਼ਾਸਨ ਵੱਲੋਂ ਅਸੀਂ ਜਿਹੜਾ ਇੱਕ ਕਿੱਟ ਦੇ ਦੇ ਰਾਸ਼ਨ ਦੀ, ਗੱਦਾ ਦੇ ਦੇ ਔਰ ਬੈੱਡ ਦੇ ਦੇ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਬੈੱਡ ਗੱਦੇ ਖਰਾਬ ਹੋ ਗਏ ਸੀਗੇ। ਇਸ ਪਿੰਡ ਦੇ ਵਿੱਚ ਵੀ ਦਸ ਦਸ ਫੁੱਟ ਪਾਣੀ ਸੀਗਾ, ਨੰਗਲ ਸੋਲ ਪਿੰਡ ਹੈ, ਔਰ ਅਸੀਂ ਨਾਲ ਦੋ ਪਿੰਡ ਹੋਰ ਪੰਜ ਗਰਾਈਆਂ ਤੇ ਕਮਰਾ ਜਿਹੜੇ ਉਹ ਸੱਦੇ ਆ। ਤਿੰਨ ਸੌ ਉਨਾਹਠ ਜਿਹੜੇ ਸਾਡੇ ਗਰੀਬ ਪਰਿਵਾਰ ਨੇ, ਲੋੜਵੰਦ ਪਰਿਵਾਰ ਨੇ, ਹੜ੍ਹ ਪੀੜਤ ਪਰਿਵਾਰ ਹੈ, ਉਹਨਾਂ ਨੂੰ ਅੱਜ ਅਸੀਂ ਇਹ ਸਮਾਨ ਜਿਹੜਾ ਦੇ ਰਹੇ। ਰੋਜ਼ ਹੀ ਅਸੀਂ ਦੇ ਰਹੇ ਹਾਂ। ਬੀਤੇ ਕੱਲ੍ਹ ਅਸੀਂ ਘੋਨੇਵਾਲ ਮਾਛੀਵਾਲਾ ਤੇ ਦਿੱਤੇ ਸੀਗੇ, ਅੱਜ ਅਸੀਂ ਇੱਥੇ ਦੇ ਰਹੇ। ਹੁਣ ਅਸੀਂ ਰੋਜ਼ ਦੇ ਰੋਜ਼ ਦੋ ਦੋ ਤਿੰਨ ਤਿੰਨ ਪਿੰਡਾਂ ਦੇ ਵਿੱਚ ਇੱਦਾਂ ਹੀ ਮਹਾਂਪੁਰਸ਼ਾਂ ਦੇ ਕੋਲੋਂ ਇਹ ਸਮੱਗਰੀ ਜਿਹੜੀ ਆ ਸਾਰੇ ਲੋੜਵੰਦਾਂ ਨੂੰ ਜਿਹੜੀ ਪਹੁੰਚਾ ਦੇ।
ਕਲਗੀਧਰ ਟਰਸਟ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਜਾ ਰਿਹਾ ਜੀ, ਕੀ ਕਹਿਣਾ ਚਾਹੋਗੇ?
ਨਹੀਂ ਨਹੀਂ ਬਹੁਤ ਵਧੀਆ ਜੀ, ਇਹ ਤਾਂ ਇਹਨਾਂ ਦਾ ਜਿੰਨਾ ਵੀ ਧੰਨਵਾਦ ਕੀਤਾ ਜਾਵੇ। ਦੇਖੋ ਹੜ੍ਹ ਆਏ, ਸਾਡਾ ਨੁਕਸਾਨ ਹੋਇਆ, ਪਰ ਨਾਲ ਦੀ ਨਾਲ ਪੰਜਾਬ ਭਰ ਦੇ ਵਿੱਚੋਂ ਸਾਡੀਆਂ ਸਿੱਖ ਸੰਸਥਾਵਾਂ, ਪੰਜਾਬੀ ਸ਼ਹਿਰ ਦੀਆਂ ਸੰਸਥਾਵਾਂ ਨੇ ਸਾਡਾ ਬਹੁਤ ਮਦਦ ਕੀਤੀ, ਬਹੁਤ ਹੀ ਜ਼ਿਆਦਾ ਰਿਕਾਰਡ ਤੋੜ ਮਦਦ ਕੀਤੀ ਹੈ। ਸੋ ਇਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਹੈ ਕਿ ਇਸੇ ਤਰ੍ਹਾਂ ਹੀ ਸਾਡੇ ਜਿਹੜੇ ਗਰੀਬ ਪਰਿਵਾਰ ਆ, ਹੁਣ ਸਾਨੂੰ ਲੋੜ ਹੈ ਜ਼ਿਆਦਾ ਗਰਮ ਕੱਪੜਿਆਂ ਦੀ, ਸਿਆਲ ਸ਼ੁਰੂ ਹੋ ਜਾਊਗਾ ਅਗਲੇ ਦਸ ਪੰਦਰਾਂ ਦਿਨ ਦੇ ਵਿੱਚ, ਗਰਮ ਕੱਪੜਿਆਂ ਦੀ ਲੋੜ ਹੈ ਸਾਨੂੰ, ਬੈੱਡ ਲੋੜ ਆ, ਗੱਦੇ ਲੋੜ ਆ, ਔਰ ਜਿਹੜੇ ਗਰੀਬਾਂ ਦੇ ਘਰ ਡਿੱਗੇ ਆ ਉਹ ਘਰ ਬਣਾਉਣੇ ਆ। ਉਹ ਅਸੀਂ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਆ ਕੇ ਖੁਦ ਆ ਕੇ ਜਿਹੜਾ ਕੰਮ ਆ ਇੱਥੇ ਕਦੋਂ, ਜਿੱਦਾਂ ਅੱਜ ਬਾਬਾ ਜੀ ਆਏ, ਮਹਾਂਪੁਰਸ਼ ਆਏ ਆ, ਇਹ ਇਹ ਇਹਨਾਂ ਦਾ ਉਪਰਾਲਾ ਜਿਹੜਾ ਬਹੁਤ ਵਧੀਆ।
ਹੋਰ ਕਿਹੜਾ ਕਿਹੜਾ ਪਿੰਡ ਹੈ ਜੀ ਜਿਹੜਾ ਜ਼ਿਆਦਾ ਪ੍ਰਭਾਵਿਤ ਇਸ ਚੀਜ਼ ਤੋਂ?
ਨਹੀਂ ਨਹੀਂ ਸਾਡੇ ਕੋਲ ਸੌ ਪਿੰਡ ਹੈ ਨਾਲੇ ਦਾ, ਬੜੇ ਪਿੰਡ ਪ੍ਰਭਾਵਿਤ ਨੇ, ਸਾਰੇ ਪਿੰਡਾਂ 'ਚ ਅਸੀਂ ਵੇਖ ਕੇ ਲਿਸਟ ਬਣਾ ਕੇ ਦੇ ਦੇ, ਉੱਦਾਂ ਨਹੀਂ ਦੇ ਦੇ।
ਬਾਬਾ ਜੀ ਵੱਲੋਂ ਨਾ ਇੱਕ ਹੋਰ ਉਪਰਾਲਾ ਕੀਤਾ ਜਾ ਰਿਹਾ ਵੀ ਘਰ ਬਣਾ ਕੇ ਵੀ ਦਿੱਤੇ ਜਾ ਰਹੇ ਨੇ, ਜਿਹੜੇ ਬਿਲਕੁਲ ਡੈਮੇਜ ਹੋ ਚੁੱਕੇ ਨੇ ਘਰ, ਉਹਨਾਂ ਦੀਆਂ ਛੱਤਾਂ ਵੀ ਪਵਾਈਆਂ ਜਾ ਰਹੀਆਂ।
ਮੈਂ ਕਿਹਾ ਜੀ ਉਹ ਤਾਂ
ਬਾਬਾ ਜੀ ਦੇ ਨਾਲ ਤਾਲਮੇਲ ਕਰਕੇ ਦਿੱਤੀ ਜਾਏਗੀ ਸੂਚੀ ਉਹਨਾਂ ਨੂੰ?
ਮੈਂ ਦਿੱਤੀ ਜਾਵੇਗੀ ਬਾਬਾ ਜੀ ਨੂੰ, ਮਹਾਂਪੁਰਸ਼ਾਂ ਨੂੰ ਅਸੀਂ ਸੂਚੀ ਦੇਵਾਂਗੇ। ਸਾਡੇ ਡੀਸੀ ਸਾਹਿਬ, ਸਾਡੇ ਐਸਡੀਐਮ ਸਾਹਿਬ, ਅਸੀਂ ਪਿੰਡ 'ਚ ਘਰ ਲੱਭਦੇ ਹਾਂ, ਕਿਹੜਾ ਘਰ ਘਰ ਜਿਹੜਾ ਬਰਬਾਦ ਹੋ ਗਿਆ, ਉਹਨਾਂ ਘਰਾਂ ਦੀ ਸੂਚੀ ਮਹਾਂਪੁਰਸ਼ਾਂ ਨੂੰ ਦਾਂਗੇ। ਇਹ ਹਿੰਮਤ ਕਰਕੇ ਜਿਹੜਾ ਉਹ ਘਰ ਬਣਾ ਕੇ ਦੇਣਗੇ। ਇਹਨਾਂ ਦੀ ਬਹੁਤ ਧੰਨਵਾਦ ਹੈ।